ਪੱਤਰਕਾਰ ਸਤਨਾਮ ਸਿੰਘ ਦੀ ਰਿਪੋਰਟ ਸੰਬੰਧਿਤ ਵੀਡੀਓ ਸਾਂਝੀ ਕੀਤੀ। ਪਾਵਨ ਵਾਲਮੀਕਿ ਤੀਰਥ ਐਕਸ਼ਨ ਕਮੇਟੀ ਵੱਲੋਂ ਹਰਜਿੰਦਰ ਸਿੰਘ ਨੂੰ ਟਪੱਈ ਤੋਂ ਵਾਰਡ ਪ੍ਰਧਾਨ ਨਿਯੁਕਤ ਕੀਤਾ ਗਿਆ ਅਤੇ ਭਗਵਾਨ ਵਾਲਮੀਕਿ ਮਹਾਰਾਜ ਜੀ ਪ੍ਰਗਟ ਦਿਵਸ ਦੇ ਸਬੰਧ ਵਿੱਚ ਵਿਸ਼ੇਸ਼ ਸੁਨੇਹਾ ਦਿੱਤਾ ਗਿਆ। ਇਸ ਮੌਕੇ ਤੇ ਵਿਸ਼ੇਸ਼ ਤੌਰ ਤੇ ਪਹੁੰਚੇ ਵਾਲਮੀਕਿ ਸਮਾਜ ਦੀਆਂ ਵੱਖ-ਵੱਖ ਜਥੇਬੰਦੀਆਂ ਦੇ ਆਗੂ ਕੁਮਾਰ ਦਰਸ਼ਨ, ਸ਼ਸ਼ੀ ਗਿੱਲ, ਸੇਵਾਦਾਰ ਬਾਬਾ ਬਲਵਿੰਦਰ ਸਹੋਤਾ, ਕਰਨ ਮੱਟੂ, ਲਾਲੀ, ਗਗਨਦੀਪ ਸਿੰਘ, ਬਿੱਲੂ ਭੱਟੀ, ਹਨੀ ਅਤੇ ਹੋਰ ਬਹੁਤ ਸਾਰੇ ਜਥੇਬੰਦੀਆਂ ਦੇ ਆਗੂ ਅਤੇ ਮੈਂਬਰ ਇਸ ਮੀਟਿੰਗ ਵਿੱਚ ਸ਼ਾਮਲ ਹੋਏ।
ਹਾਂਜੀ ਪ੍ਰਧਾਨ ਜੀ, ਅੱਜ ਜਿਹੜੀ ਨਿਯੁਕਤੀ ਕੀਤੀ ਗਈ ਹੈ, ਕਿਹੜੀ ਜਗ੍ਹਾ ਕੀਤੀ ਗਈ ਹੈ ਤੇ ਕੀ ਕਹਿਣਾ ਚਾਹੁੰਦੇ?
ਲੋ ਜੀ, ਅੱਜ ਪਾਵਨ ਵਾਲਮੀਕੀ ਤੀਰਥ ਐਕਸ਼ਨ ਕਮੇਟੀ ਦੇ ਮਾਧਿਅਮ ਤੋਂ ਸਾਡੇ ਬਹੁਤ ਹੀ ਸਤਿਕਾਰਯੋਗ ਵੀਰ ਰਜੇਸ਼ ਲਾਲੀ ਜੀ ਦੇ ਉਪਰਾਲੇ ਦੇ ਨਾਲ ਪਾਵਨ ਵਾਲਮੀਕੀ ਤੀਰਥ ਐਕਸ਼ਨ ਕਮੇਟੀ ਦੇ ਵਾਰਡ ਪ੍ਰਧਾਨ ਜਿਹੜੇ ਸਾਡੇ ਹਰਜਿੰਦਰ ਸਿੰਘ ਜੀ, ਬੜੇ ਜੁਝਾਰੂ ਅਤੇ ਇਮਾਨਦਾਰ ਔਰ ਕਾਰਿਆਕਰਤਾ ਜਿਹੜੇ ਨੇ ਬਖੂਬੀ ਬਹੁਤ ਵਧੀਆ ਨੇ। ਇਹਨਾਂ ਨੂੰ ਅੱਜ ਪਾਵਨ ਵਾਲਮੀਕੀ ਤੀਰਥ ਐਕਸ਼ਨ ਕਮੇਟੀ ਵੱਲੋਂ ਨਵੀਂ ਨਿਯੁਕਤੀ ਜਿਹੜੀ ਅੱਜ ਦਿੱਤੀ ਗਈ ਹੈ, ਕਿਉਂਕਿ ਇਹਨਾਂ ਨੂੰ ਅੱਜ ਇਹ ਟਪੱਈ ਤੋਂ ਜਿਹੜੀ ਵਾਰਡ ਪ੍ਰਧਾਨ ਦੀ ਜਿਹੜੀ ਜ਼ਿੰਮੇਵਾਰੀ ਹੈ, ਉਹ ਅਸੀਂ ਆਪਣੇ ਵੱਲੋਂ ਦਿੱਤੀ ਹੈ। ਮੇਰੇ ਨਾਲ ਇੱਥੇ ਅੱਜ ਮੌਜੂਦ ਪੰਜਾਬ ਪ੍ਰਧਾਨ ਸ਼ਸ਼ੀ ਗਿੱਲ ਜੀ, ਸੈਕਟਰੀ ਸਾਹਿਬ ਸਾਡੇ ਗੁਰਦੀਪ ਜੀ, ਪਵਨ ਪੰਮੂ ਜੀ ਪੰਜਾਬ ਪ੍ਰਭਾਰੀ ਔਰ ਜ਼ਿਲ੍ਹਾ ਪ੍ਰਧਾਨ ਕਰਨ ਮੱਟੂ ਜੀ ਔਰ ਲਾਲੀ ਜੀ ਸਾਰੇ ਇੱਥੇ ਮੌਜੂਦ ਨੇ ਇਹਨਾਂ ਦੀ ਮੌਜੂਦਗੀ ਦੇ ਵਿੱਚ। ਔਰ ਆਸ਼ਾ ਕਰਦੇ ਹਾਂ ਕਿ ਹਰਜਿੰਦਰ ਸਿੰਘ ਜੀ ਪਾਵਨ ਵਾਲਮੀਕੀ ਤੀਰਥ ਐਕਸ਼ਨ ਕਮੇਟੀ ਦਾ ਝੰਡਾ ਜਿਹੜਾ ਹੈ, ਹੋਰ ਵੀ ਬੁਲੰਦ ਕਰਨਗੇ। ਇੱਕ ਹੋਰ ਤੁਹਾਡੇ ਸਾਰਿਆਂ ਦੇ ਨਾਲ ਇੱਕ ਜ਼ਰੂਰੀ ਸੂਚਨਾ ਸ਼ੇਅਰ ਕਰਨ ਵਾਸਤੇ ਜਾ ਰਿਹਾ ਮੀਡੀਆ ਦੇ ਮਾਧਿਅਮ ਤੋਂ ਕਿ 6 ਅਕਤੂਬਰ ਦਿਨ ਐਤਵਾਰ ਨੂੰ ਭਗਵਾਨ ਵਾਲਮੀਕੀ ਪ੍ਰਗਟ ਦਿਵਸ ਉਤਸਵ ਸੱਭਿਆਚਾਰ ਮੇਲਾ ਜਿਹੜਾ ਹੈ ਰਤਨ ਸਿੰਘ ਚੌਂਕ ਦੇ ਵਿੱਚ ਮਨਾਇਆ ਜਾ ਰਿਹਾ, ਜਿਹਦੇ ਵਿੱਚ ਬਹੁਤ ਹੀ ਨਾਮੀ ਗ੍ਰਾਮੀ ਸਿੰਗਰ ਮਨਜੀਤ ਸੋਤਾ ਜੀ, ਬਾਗੀ ਜੀ, ਵਿੱਕੀ ਗਿੱਲ ਜੀ, ਰਿਦਮ ਕਲਿਆਣ ਜੀ, ਕੌਰ ਬੀ ਤੇ ਹੋਰ ਵੀ ਬੜੇ ਇੰਟਰਨੈਸ਼ਨਲ ਸਿੰਗਰ ਜਿਹੜੇ ਉਸ ਮੇਲੇ ਦੀ ਰੌਣਕ ਨੂੰ ਵਧਾ ਰਹੇ ਨੇ। ਸੋ ਮੈਂ ਬੇਨਤੀ ਕਰਾਂਗਾ ਹਰਜਿੰਦਰ ਸਿੰਘ ਜੀ ਨੂੰ ਵੀ ਤੁਸੀਂ ਵੀ ਆਪਣੇ ਜਥੇ ਦੇ ਨਾਲ ਔਰ ਜਿਹੜੇ ਤੁਹਾਡੇ ਬਾਕੀ ਬੰਦਿਆਂ ਦੀ ਨਿਯੁਕਤੀ ਹੈ ਜਿਹੜੀ ਤੁਹਾਡੀ ਟੀਮ ਦੀ, ਉਹ ਜਿਹੜੀ 6 ਤਰੀਕ ਨੂੰ ਉੱਥੇ ਕੀਤੀ ਜਾਵੇਗੀ। ਸੋ ਮੈਂ ਇੰਨਾ ਹੀ ਕਹਿੰਦਾ ਹੋਇਆ ਇਹਨਾਂ ਨੂੰ ਮੁਬਾਰਕ ਦੇਣਾ ਆ ਵੀ ਇਹ ਅੱਜ ਪਾਵਨ ਵਾਲਮੀਕੀ ਤੀਰਥ ਐਕਸ਼ਨ ਕਮੇਟੀ ਦਾ ਹਿੱਸਾ ਬਣੇ ਨੇ ਤੇ 6 ਤਰੀਕ ਦੇ ਪ੍ਰੋਗਰਾਮ ਦੇ ਵਿੱਚ ਤੁਸੀਂ ਸਾਰੇ ਹੁੰਮ ਹੁਮਾ ਕੇ ਪਹੁੰਚੋ। ਜੈ ਵਾਲਮੀਕੀ, ਜੈ ਭੀਮ। ਇਹ ਕਾਰਡ ਹੈ ਜੀ 6 ਤਰੀਕ ਦੇ ਪ੍ਰੋਗਰਾਮ ਦਾ। ਜੋ ਸਿੰਗਰ ਹੈ ਇਹ ਸਾਰੇ ਦੇਖੋ, ਠੀਕ ਹੈ ਜੀ, ਤਮਾਮ ਇਹ ਸਾਡੇ ਜਿਹੜੇ ਅਹੁਦੇਦਾਰ ਵੀਰ ਆ ਸਾਰੇ, ਇਹ ਪਰਮਾਤਮਾ ਭਗਵਾਨ ਵਾਲਮੀਕੀ ਮਹਾਰਾਜ ਜੀ ਦਾ ਜਿਹੜਾ ਇਹ ਮੇਲਾ ਮਨਾਇਆ ਜਾਣਾ ਹੈ, ਉਹਦੇ ਹੀ ਤੁਹਾਡੇ ਮਾਧਿਅਮ ਤੋਂ ਸਾਰਿਆਂ ਨੂੰ ਮੈਸੇਜ ਦੇ ਰਹੇ ਵੀ ਸਾਰੇ ਵੱਧ ਚੜ੍ਹ ਕੇ ਪਹੁੰਚੋ। ਸੋ ਅਗਲੀ ਵਾਰ ਸ਼ਸ਼ੀ ਗਿੱਲ ਜੀ।
ਠੀਕ। ਹਾਂਜੀ ਭਾਈ, ਆਪਣਾ ਦੱਸ ਦਿਓ।
ਮੈਂ ਸ਼ਸ਼ੀ ਗਿੱਲ, ਪਾਵਨ ਵਾਲਮੀਕੀ ਤੀਰਥ ਐਕਸ਼ਨ ਕਮੇਟੀ ਦਾ ਪੰਜਾਬ ਪ੍ਰਧਾਨ, ਔਰ ਅੱਜ ਜਿਹੜੀ ਹੈ ਟਪੱਈ ਦੇ ਵਿੱਚ ਇੱਕ ਬਹੁਤ ਵਿਸ਼ੇਸ਼ ਬੈਠਕ ਹੋਈ ਹੈ। ਹਰਜਿੰਦਰ ਸਿੰਘ ਜੀ ਨੂੰ ਵਾਰਡ ਪ੍ਰਧਾਨ ਨਿਯੁਕਤ ਕੀਤਾ ਗਿਆ ਹੈ ਪਾਵਨ ਵਾਲਮੀਕਿ ਤੀਰਥ ਐਕਸ਼ਨ ਕਮੇਟੀ ਦਾ, ਔਰ ਮੈਂ ਉਮੀਦ ਕਰਦਾ ਕਿ ਇਹ ਜਿਹੜੀ ਟੀਮ ਹੈ, ਪਹਿਲੇ ਮਿਹਨਤੀ ਹੈ, ਇਲਾਕੇ ਦੀ ਸੇਵਾ ਕਰਦੀ ਹੈ ਔਰ ਹਮੇਸ਼ਾ ਇਲਾਕੇ ਦੀ ਸੇਵਾ ਕਰਦੀ ਰਹੂਗੀ। ਤੇ ਇਹੋ ਜਿਹੇ ਜੁਝਾਰੂ ਵੀਰ ਜਿਹੜੇ ਕਿ ਕੰਮ ਕਰਨ ਵਾਲੇ ਆ, ਉਹਨਾਂ ਨੂੰ ਅੱਗੇ ਲਿਆਉਣਾ ਇਹ ਪਾਵਨ ਵਾਲਮੀਕਿ ਤੀਰਥ ਐਕਸ਼ਨ ਕਮੇਟੀ ਦਾ ਜਿਹੜਾ ਇੱਕ ਮੇਨ ਟੀਚਾ ਹੈ ਕਿ ਆਪਾਂ ਪੂਰੇ ਅੰਮ੍ਰਿਤਸਰ ਦੇ ਵਿੱਚ, ਪੂਰੇ ਪੰਜਾਬ ਦੇ ਵਿੱਚ, ਪੂਰੇ ਇੰਡੀਆ ਦੇ ਵਿੱਚ ਇੱਦਾਂ ਦੇ ਲੋਕ ਅੱਗੇ ਲੈ ਕੇ ਆਈਏ ਜਿਨ੍ਹਾਂ ਨੂੰ ਸੇਵਾ ਕਰਨ ਦਾ ਇੱਕ ਚਸਕਾ ਹੈ, ਸੇਵਾ ਕਰਨ ਦਾ ਇੱਕ ਉਹਨਾਂ ਦਾ ਉਤਸ਼ਾਹ ਹੈ, ਤੇ ਇਹੋ ਜਿਹੇ ਲੋਕਾਂ ਨੂੰ ਅੱਗੇ ਲਿਆਉਣਾ ਚਾਹੀਦਾ, ਨਾ ਕਿ ਆਪਾਂ ਨਾਮਾਂ ਦੇ ਪ੍ਰਧਾਨ ਜ਼ਰੂਰ ਬਣਾ ਦਿੰਦੇ ਹਾਂ ਪਰ ਕੰਮ ਬਿਲਕੁਲ ਨਹੀਂ ਕਰਦੇ। ਗਰਾਊਂਡ ਲੈਵਲ ਤੇ ਇਹ ਜੁੜੇ ਨੇ। ਇਹ ਏਰੀਏ ਦੀ ਮੰਗ ਵੀ ਸੀ ਔਰ ਲਾਲੀ ਭਾਈ ਨੇ ਵਿਸਤਾਰਪੂਰਵਕ ਵੀ ਇਹਦੇ ਬਾਰੇ ਦੱਸਿਆ ਕਿ ਇਹਨਾਂ ਨੇ ਬਹੁਤ ਮਿਹਨਤ ਕੀਤੀ ਹੈ ਏਰੀਏ ਦੇ ਵਿੱਚ, ਇਹਨਾਂ ਦਾ ਬੜਾ ਚੰਗਾ ਨਾਮ ਹੈ। ਉਸ ਕਰਕੇ ਇਹਨਾਂ ਨੂੰ ਅਸੀਂ ਅੱਜ ਵਾਰਡ ਦਾ ਇੰਚਾਰਜ ਲਾਇਆ, ਪ੍ਰਧਾਨ ਬਣਾਇਆ। ਅਸੀਂ ਉਮੀਦ ਕਰਦੇ ਹਾਂ ਕਿ ਇਹ ਜਿਹੜਾ 6 ਤਰੀਕ ਵਾਲੇ ਦਿਨ ਇੱਕ ਕਾਰਜਕ੍ਰਮ ਜਿਹੜਾ ਰਤਨ ਸਿੰਘ ਚੌਂਕ 'ਚ ਹੋ ਰਿਹਾ, ਬਾਕੀ ਦੀ ਟੀਮ ਇਹ ਨਿਯੁਕਤ ਕਰਨਗੇ ਔਰ ਉਹਦੇ ਵਿੱਚ ਪੂਰੀ ਦੀ ਪੂਰੀ ਟੀਮ ਨੂੰ ਜਿਹੜੇ ਆਪਾਂ ਸਨਮਾਨਿਤ ਵੀ ਕਰਾਂਗੇ ਔਰ ਉਹਨਾਂ ਨੂੰ ਨਿਯੁਕਤੀ ਪੱਤਰ ਵੀ ਦੇਵਾਂਗੇ। ਇਹਨਾਂ ਸ਼ਬਦਾਂ ਦੇ ਨਾਲ ਜੈ ਵਾਲਮੀਕੀ, ਜੈ ਭੀਮ, ਜੈ ਭਾਰਤ।
ਨਾਮ ਡੈਜੀਕੇਟ ਦੱਸ ਕੇ ਅੱਜ ਜਿਹੜਾ ਤੁਹਾਨੂੰ ਵਾਰਡ ਇੰਚਾਰਜ ਲਗਾਇਆ ਗਿਆ, ਕੀ ਕਹਿਣਾ ਚਾਹੁੰਦੇ ਜੀ?
ਮੈਂ ਤਾਂ ਪਹਿਲੇ ਇਹ ਕਹਿਣਾ ਚਾਹੁੰਦਾ ਕਿ ਵਾਲਮੀਕੀ ਆਪਣੇ ਸਮਾਜ ਦਾ ਐਕਸ਼ਨ ਕਮੇਟੀ ਦਾ ਜਿਹੜਾ ਪ੍ਰਧਾਨ ਬਣਾਇਆ ਗਿਆ ਵਾ, ਮੈਂ ਆਪਣੇ ਮੁਹੱਲੇ 'ਚ ਪੂਰਾ ਸਹਿਯੋਗ ਦਊਂਗਾ। ਜੋ ਵੀ ਆ ਕੰਮ ਕਹਿਣਗੇ ਮੁਹੱਲੇ ਵਾਲੇ, ਮੈਂ ਇਹਨਾਂ ਦੇ ਨਾਲ ਤੁਰਾਂਗਾ। ਹਾਂਜੀ, ਜੈ ਵਾਲਮੀਕੀ, ਹਰ ਹਰ। ਨਹੀਂ, ਬਹੁਤ ਵਧੀਆ, ਮੈਨੂੰ ਲੋਕੀ ਪਿਆਰ ਵੀ ਕਰਦੇ ਆ। ਮੇਰੇ ਮੁਹੱਲੇਦਾਰ ਮੈਨੂੰ ਕੋਈ ਨਹੀਂ ਇਹੋ ਜਿਹਾ ਕੰਮ ਕਦੀ ਇਹਨਾਂ ਨੇ ਕਿਹਾ ਕਿ ਜਿੰਦਰ ਨੇ ਕੋਈ ਸਾਡੇ ਨਾਲ ਨੁਕਸਾਨ ਕੀਤਾ। ਮੈਂ ਰਾਤ ਦਿਨ ਜਦੋਂ ਵੀ ਮੈਨੂੰ ਕਿਤੇ ਕਹਿੰਦੇ, ਮੈਂ ਤੁਰਦਾ ਇਹਨਾਂ ਦੇ ਨਾਲ। ਮੁਹੱਲਾ ਮੇਰਾ ਸਾਰਾ ਸਹਿਮਤ ਆ ਤੇ ਇੰਨੀ ਦੁਨੀਆ ਆਈ ਆ, ਕੋਈ ਬਾਹਰੋਂ ਨਹੀਂ ਆਏ, ਮੁਹੱਲੇ ਦੇ ਹੀ ਆਏ ਸਾਰੇ।
ਬਸ ਠੀਕ ਹੈ।
ਹਾਂਜੀ।